ਸਾਡੇ ਨਾਲ ਐਸ ਐਚ ਓ ਨੰਬਰ ਸੱਤ, ਬਹੁਤ ਹੀ ਵਧੀਆ ਅਫਸਰ ਸਾਡੇ ਨਾਲ ਬੈਠੇ ਨੇ। ਪਹਿਲਾਂ ਤਾਂ ਅ, ਮੈਡਮ ਜੀ ਦਾ ਆਪਾਂ ਨਾਮ ਪੁੱਛਦੇ। ਮੈਮ, ਤੁਹਾਡਾ?
ਹਾਂਜੀ, ਮੇਰਾ ਨਾਮ ਅਨੂ ਪਲਿਆਲ ਹੈ।
ਹਾਂਜੀ ਮੈਮ, ਪਹਿਲਾਂ ਤਾਂ ਸਾਡੀ ਟੀਮ ਵੱਲੋਂ, Police Darpan ਦੀ ਟੀਮ ਵੱਲੋਂ ਤੁਹਾਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅਸੀਂ ਤੁਹਾਡੇ ਤੋਂ ਆਪਣੇ ਇਲਾਕੇ ਵਿੱਚ ਜਿਹੜੀ ਹੋਲੀ ਤਿਉਹਾਰ ਮਨਾਇਆ ਜਾ ਰਿਹਾ, ਜਿਹੜਾ ਸਾਂਝਾ ਧਾਰਮਿਕ, ਮਤਲਬ ਕਿ ਇੱਕ ਮਿਲਨਸਾਰ ਤਿਉਹਾਰ ਹੈ, ਇਹਦੇ ਬਾਰੇ ਤੁਸੀਂ ਆਪਣੇ ਇਲਾਕੇ ਨਿਵਾਸੀਆਂ ਨੂੰ ਕੀ ਮੈਸੇਜ ਕਰਦੇ?
ਹਾਂਜੀ, ਇਲਾਕਾ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ, ਪਹਿਲੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਹੋਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸ਼ੁਭਕਾਮਨਾਵਾਂ। ਅੱਛੇ ਅੱਛੇ ਤੁਸੀਂ ਇਸ ਫੈਸਟੀਵਲ ਨੂੰ ਇੰਜੋਏ ਕਰੋ, ਵਧੀਆ ਤਰੀਕੇ ਨਾਲ ਖੇਲੋ ਅਤੇ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ, ਬਿਨਾਂ ਕਿਸੇ ਸ਼ੋਰ ਸ਼ਰਾਬੇ ਤੋਂ, ਤਾਂ ਕਿ ਕਿਸੇ ਕੋਈ ਨਿਊਸੈਂਸ ਕੋਈ ਕ੍ਰੀਏਟ ਨਾ ਹੋਵੇ।
ਤੁਹਾਡੇ ਵੱਲੋਂ ਮੈਮ, ਜਿਹੜੇ ਹੁੱਲੜਬਾਜ਼ ਜਿਹੜੇ ਕਿ ਥੋੜ੍ਹਾ ਮਾਹੌਲ ਖਰਾਬ ਕਰਦੇ, ਇਹਨਾਂ ਨੂੰ ਕੋਈ ਸਪੈਸ਼ਲ ਕੋਈ ਆਪਣਾ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ 'ਤੇ ਚੇਤਾਵਨੀ ਕੋਈ?
ਹਾਂਜੀ, ਬਸ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤਿਉਹਾਰ ਹੈਗਾ ਵਾ, ਖੁਸ਼ੀ ਦਾ ਤਿਉਹਾਰ ਹੈਗਾ, ਮਿਲ ਵੰਡ ਕੇ ਹੋਲੀ ਨੂੰ ਮਨਾਓ, ਪਿਆਰ ਵੰਡੋ। ਹੁੱਲੜਬਾਜ਼ੀ ਦੇ ਵਿੱਚ ਤਾਂ ਕੀ ਰੱਖਿਆ ਹੈਗਾ, ਹੈ ਨਾ? ਅਤੇ ਜਦੋਂ ਕੋਈ ਹੁੱਲੜਬਾਜ਼ੀ ਕਰੇਗਾ, ਕੋਈ ਇਨਫੋਰਮੇਸ਼ਨ ਆਏਗੀ ਤਾਂ ਉਸ ਹਿਸਾਬ ਦੀ ਫਿਰ ਕਾਰਵਾਈ ਅਮਲ 'ਚ ਲਿਆਵਾਂਗੇ।
Thank you.